ਫਤਿਹ। ਮੈਂ ਗੁਰਮੀਤ ਸਿੰਘ ਸਨ ਆਫ ਪਰਮਜੀਤ ਸਿੰਘ, ਪਿੰਡ ਝਮਟ ਦਾ ਰਹਿਣ ਵਾਲਾ ਹਾਂ। ਮੈਂ ਪਿੰਡ ਦਾ ਮੌਜੂਦਾ ਪੰਚ ਹਾਂ। ਮੇਰਾ ਘਰ ਸੁੰਨਾ ਪੁਲ ਡੇਰੇ ਦੇ ਨਾਲ ਲੱਗਦਾ ਹੈ, ਜੋ ਕਿ ਡੇਰਾ ਕਰਨੈਲ ਸਿੰਘ ਸੁਪੁੱਤਰ ਗੁਰਚਰਨ ਸਿੰਘ ਦਾ ਹੈ। ਇਹ ਸਾਨੂੰ ਪਿਛਲੇ ਕਈ ਸਾਲਾਂ ਤੋਂ ਬਹੁਤ ਤੰਗ ਪਰੇਸ਼ਾਨ ਕਰਦਾ ਆ ਰਿਹਾ ਹੈ। ਮੇਰੇ ਪਿਤਾ ਇੱਕ ਰਿਟਾਇਰ ਆਰਮੀ ਹਨ ਜੀ, ਆਰਮੀ ਮੈਨ ਹਨ, ਜੋ ਕਿ ਪਿਛਲੇ 26 ਸਾਲਾਂ ਤੋਂ ਨੌਕਰੀ ਕਰਕੇ ਆਏ ਹਨ। ਮੇਰਾ ਭਰਾ ਆਰਮੀ ਵਿੱਚ ਹੈ ਅਤੇ ਡਿਊਟੀ ਕਰ ਰਹੇ ਹਨ। ਮੇਰੀ ਭਰਜਾਈ BSF ਦੇ ਵਿੱਚ ਡਿਊਟੀ ਕਰ ਰਹੇ ਹਨ। ਅਸੀਂ ਉਹਨਾਂ ਦਾ ਅਤੇ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖ ਰਹੇ ਹਾਂ। ਕੁੜੀਆਂ ਨੇ ਜੀ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਦੋਨੇ ਜਾਣੀਆਂ, ਅਤੇ ਇਹ ਦੇਖ ਲਓ ਜੀ, ਇਹਨਾਂ ਨੂੰ ਅਸੀਂ ਪਾਲ ਰਹੇ ਹਾਂ। ਅਤੇ ਇਹ ਕਰਨੈਲ ਸਿੰਘ ਸਰ ਦੇ ਨਾਲ ਕਈ ਸਾਲ ਪਹਿਲਾਂ ਜੀ ਇਹਨੇ ਡੈਡੀ ਉਹਨਾਂ ਨਾਲ ਲੜਾਈ ਕਰੀ ਸੀਗੀ ਅਤੇ ਇਹਦੇ ਨਾਲ ਇਹਦੇ 'ਤੇ ਹੋਇਆ ਸੀਗਾ ਪਰਚਾ ਜੀ। ਇਹ 6-7 ਬੰਦੇ ਸੀਗੇ ਅਤੇ FIR ਦਰਜ ਹੋਈ ਸੀਗੀ ਅਤੇ 4-5 ਦੋਸ਼ੀ ਜਿਹੜੇ ਸੀਗੇ ਜੀ, ਉਹਨਾਂ ਦੇ ਤਾਂ ਚਲਾਨ ਪੇਸ਼ ਹੋ ਗਏ ਸੀਗੇ। ਕਰਨੈਲ ਸਿੰਘ ਆਪਦਾ ਜੀ ਪੁਲਿਸ ਨਾਲ ਮਿਲੀ ਭੁਗਤ ਨਾਲ ਅਤੇ ਆਪਦਾ ਨਾਂ 2 ਨੰਬਰ ਖਾਨੇ 'ਚ ਪਵਾ ਗਿਆ ਸੀਗਾ। ਅਤੇ ਉਹ ਤੋਂ ਬਾਅਦ ਹੁਣ ਕਰਨੈਲ ਸਿੰਘ ਨੂੰ ਜੱਜ ਸਾਹਿਬ ਨੇ ਵਾਰੰਟ ਕੱਢ ਕੇ ਜੀ ਇਹਨਾਂ ਨੂੰ ਉੱਥੇ ਪੇਸ਼ ਕਰ ਲਿਆ ਅਤੇ ਪੇਸ਼ ਕਰਿਆ ਹੋਇਆ ਅਤੇ ਇਹ ਹੁਣ ਉੱਥੇ ਤਰੀਕ 'ਤੇ ਜਾਂਦਾ ਜੀ। ਅਤੇ ਉਹੀ ਸੰਬੰਧ ਦੇ ਵਿੱਚ ਇਹ ਕਹਿੰਦਾ ਜੀ ਸਾਡੇ ਤੁਸੀਂ ਕੇਸ ਵਾਪਸ ਲਵੋ, ਨਹੀਂ ਮੈਂ ਤੁਹਾਡੇ ਰਸਤੇ ਉਹ ਕਰੂੰਗਾ। ਅਤੇ ਇਹਨੇ ਸਾਰੇ ਰਸਤੇ ਸਾਡੇ ਜੀ ਬੰਦ ਕਰਤੇ, ਸਾਰੇ ਰਸਤੇ ਬੰਦ ਕਰੇ ਹੋਏ ਨੇ ਜੀ। ਅਤੇ ਮੇਰੇ ਕੋਲ ਮੇਰੇ ਭਾਈ ਉਹਨਾਂ ਨੇ ਅਤੇ ਬਾਪੂ ਉਹਨਾਂ ਨੇ ਜੀ ਡੀਜੇ ਦਾ ਕੰਮ ਤੋਰ ਕੇ ਦਿੱਤਾ ਸੀਗਾ ਅਤੇ ਅਸੀਂ ਡੀਜੇ ਘਰੇ ਚੈੱਕ ਕਰ ਰਹੇ ਸੀਗੇ, 2-3 ਕੁ ਦਿਨਾਂ ਦੀ ਗੱਲ ਹੈ ਜੀ। ਅਤੇ ਇਹਨਾਂ ਨੇ ਡਿਪਟੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਅਤੇ ਕਰਨੈਲ ਸਿੰਘ ਨੇ ਅਤੇ ਕਹਿੰਦਾ ਜੀ ਇਹ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ। ਸਾਡਾ ਤਾਂ ਕੰਮ ਆ ਜੀ ਹੁਣ ਸਾਡਾ ਜੇ ਦੁਕਾਨ 'ਤੇ ਲੈ ਕੇ ਜਾਂਦੇ ਜੀ, ਦੁਕਾਨ 'ਤੇ ਚੋਰੀ ਠੱਗੀ ਦਾ ਬਹੁਤ ਡਰ ਰਹਿੰਦਾ ਜੀ, ਤਾਂ ਕਰਕੇ ਅਸੀਂ ਸਮਾਨ ਘਰੇ ਰੱਖਿਆ ਹੋਇਆ ਜੀ ਆਪਦਾ। ਘਰੇ 10 ਕੁ ਮਿੰਟ ਚਲਾਏ ਸੀਗੇ ਜੀ। ਅਤੇ ਅੱਜ ਉਹੀ ਸੰਬੰਧ ਦੇ ਵਿੱਚ ਡਿਪਟੀ ਸਾਹਿਬ ਕੋਲ ਗਏ ਸੀਗੇ ਅਸੀਂ। ਡਿਪਟੀ ਸਾਹਿਬ ਕਹਿੰਦੇ ਅਤੇ ਵੀ ਤੁਸੀਂ ਇਹਨਾਂ ਨੂੰ ਐਂ ਕਰਦੇ ਹੋ, ਤੰਗ ਕਰਦੇ ਹੋ ਜੀ। ਅਤੇ ਅਸੀਂ ਕਿਹਾ ਵੀ ਅਸੀਂ ਕੋਈ ਤੰਗ ਨਹੀਂ ਕਰਦੇ। ਡਿਪਟੀ ਸਾਹਿਬ ਨੇ ਸਾਨੂੰ ਟੌਰਚਰ ਕਰਿਆ ਜੀ, ਕਹਿੰਦਾ ਵੀ ਜਾਂ ਤੁਸੀਂ FIR ਜਿਹੜੀ ਹੈਗੀ ਹੈ ਬਾਬਾ ਜੀ 'ਤੇ ਦਿੱਤੀ ਹੋਈ, ਉਹ ਤੁਸੀਂ ਆਪਦੀ ਵਾਪਸ ਲਵੋ ਅਤੇ ਜਾਂ ਫਿਰ ਨਾਲੇ ਤੁਸੀਂ ਆਪਦੇ ਜਿਹੜੇ ਤੁਹਾਡੇ ਘਰ ਆ ਬਾਈ ਬਾਬਾ ਜੀ ਦੇ ਡੇਰੇ ਦੇ ਨਾਲ ਲੱਗਦਾ, ਵੀ ਉਹ ਤੁਸੀਂ ਬਾਬਾ ਜੀ ਨੂੰ ਦੇ ਕੇ ਇੱਥੋਂ ਚਲੇ ਜਾਓ, ਵੀ ਨਹੀਂ ਮੈਂ ਤੁਹਾਡੇ 'ਤੇ ਡੀਜੇ ਲਾਉਣ ਦਾ ਵੀ ਮੈਂ ਤੁਹਾਡੇ 'ਤੇ FIR ਕੱਟ ਦੇਣੀ ਆ। ਅਤੇ ਅਸੀਂ ਬਹੁਤ ਉਹ ਆ ਜੀ। ਹੁਣ ਸਾਨੂੰ ਕੱਲ੍ਹ ਨੂੰ ਡਿਪਟੀ ਸਾਹਿਬ ਨੇ ਉੱਥੇ SSP ਸਾਹਿਬ ਖੰਨੇ ਦੇ ਕੋਲ ਪੇਸ਼ ਹੋਣ ਨੂੰ ਕਿਹਾ ਵਾ। ਅਤੇ ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਜ਼ਰੂਰ ਬੇਨਤੀ ਹੈ ਜੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਤੇ ਸਾਡੇ ਹਲਕੇ।